ਹਾਂਜੀ, ਕੀ ਹਾਲ ਚਾਲ ਆ ਜੀ ਪੰਜਾਬੀਓ? ਯਾਰ ਅੱਜ ਆਪਾਂ ਨਾ ਜਿਵੇਂ ਕਹਿੰਦੇ ਨੇ ਵੀ ਆਹ ਜਿਹੜਾ ਮਹੀਨਾ ਆ ਨਾ, ਛਬੀਲਾਂ ਦਾ ਮਹੀਨਾ, ਬਹੁਤ ਛਬੀਲਾਂ ਲਾਉਂਦੇ ਨੇ ਲੋਕ। ਜਿਵੇਂ ਕਹਿੰਦੇ ਨੇ ਵੀ ਸ਼ਹੀਦੀ ਦਿਹਾੜਾ ਪੰਜਵੇਂ ਪਾਤਸ਼ਾਹ ਦਾ, ਜਿਵੇਂ ਕਹਿੰਦੇ ਜਪਿਓ ਗੁਰੂ ਅਰਜਨ ਦੇਵ ਫਿਰ ਸੰਕਟ ਜੋਨੀ ਗਰਭ ਨਾ ਆਵੇ, ਹਨਾ। ਤੇ ਉਸੇ ਤਹਿਤ ਜਿਵੇਂ ਕਹਿੰਦੇ ਨੇ ਵੀ ਅੱਜ ਕੱਲ੍ਹ ਠੰਡੀਆਂ ਛਬੀਲਾਂ ਲੱਗਦੀਆਂ ਨੇ, ਹਨਾ। ਤੇ ਚਲੋ ਉਸੇ ਤਹਿਤ ਬਾਬਾ ਜੀ ਇੱਕ ਆਪਣੇ ਇੱਥੇ ਇਸ ਬੱਸ ਸਟੈਂਡ ਤੇ ਖੜੇ ਨੇ, ਬਲਕਾਰ ਸਿੰਘ ਬਾਬਾ ਜੀ ਨੇ, ਇਹ ਬਹੁਤ ਹੀ ਟੌਪ ਦੀ ਸ਼ਰਦਈ ਬਣਾਉਂਦੇ ਨੇ। ਜਦੋਂ ਪੀਂਦੇ ਆ ਨਾ ਤਾਂ ਪਤਾ ਲੱਗਦਾ, ਜਦੋਂ ਅੰਦਰ ਜਾਂਦੀ ਆ ਸ਼ਰਦਈ, ਗਿਰਦੀ ਆ ਅੰਦਰ ਜਾ ਕੇ, ਯਾਨੀ ਦੁੱਖੇ ਤੋੜਦੀ ਆ। ਵਾਹਿਗੁਰੂ ਵਾਹਿਗੁਰੂ ਦਾ ਜਾਪ ਮੂੰਹ ਚੋਂ ਨਿਕਲਦਾ। ਇੰਨੀ ਵਧੀਆ ਚੀਜ਼ ਬਣਾਉਂਦੇ ਨੇ। ਮੈਂ ਕਹਿੰਦਾ ਇੱਕ 30 ਰੁਪਏ ਦਾ ਗਲਾਸ, ਇੱਕ 50 ਦਾ। ਬਾਕੀ ਆਪਾਂ ਬਾਬਾ ਜੀ ਨੂੰ ਪੁੱਛਦੇ ਆ ਵੀ ਕੀ ਕੀ ਇਹ 'ਚ ਪਾਉਂਦੇ ਨੇ।
ਜੀ।
ਬਾਬਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੇ ਨਵੇਂ ਬੰਦੇ ਨੇ, ਨਵੇਂ ਬੱਚੇ ਨੇ, ਉਹਨਾਂ ਨੂੰ ਪਤਾ ਹੀ ਸੀ ਪੁਰਾਣੇ ਸਿੰਘਾਂ ਦਾ ਖਾਣਾ ਦਾਣਾ ਕੀ ਆ। ਇਹ ਵੀ ਉਹਦੇ 'ਚ ਇੱਕ ਸ਼ਾਮਲ ਸੀ ਚੀਜ਼ ਹੈ ਨਾ, ਪੁਰਾਣੇ ਖਾਣਿਆਂ ਦੇ ਵਿੱਚ, ਸਿੰਘਾਂ ਦੇ 'ਚ, ਹਨਾ।
ਹਾਂ, ਇਹ ਬਿਲਕੁਲ ਸਰਦਈਆਂ
ਤੇ ਬਾਕੀ ਇਹ ਦੱਸ ਦਿਓ ਬਾਬਾ ਜੀ, ਇੰਨੀ ਸਵਾਦ ਤੇ ਇੰਨੀ ਜੀ ਕਰਦਾ ਪੀ ਜਾਈਏ, ਵੀ ਕੀ ਕੀ ਪਾਉਂਦੇ ਇਹਦੇ ਵਿੱਚ, ਦੱਸਿਓ ਮਾੜਾ ਜਿਹਾ।
ਸਵਾਦ ਤਾਂ ਵੀਰੇ ਸਮਾਨ ਨੇ ਬਣਾਉਣੀ ਹੈ।
ਪਹਿਲਾਂ ਤੁਸੀਂ ਆਪਣਾ ਸਥਾਨ ਦੱਸ ਦਿਓ, ਕਿੱਥੇ ਖੜਦੇ ਹੋ?
ਇਸ ਨੂੰ ਵੀਰੇ ਸ਼ਹੀਦ ਕਰਨੈਲ ਸਿੰਘ ਪਾਰਕ ਦੇ ਕੋਲ।
ਅੱਛਾ ਜੀ, ਸ਼ਹੀਦ ਕਰਨੈਲ ਸਿੰਘ ਪਾਰਕ ਦੇ ਕੋਲ ਖੜਦੇ ਹੋ ਇੱਥੇ।
ਹਾਂਜੀ, ਬੱਸ ਸਟੈਂਡ ਇਸ ਲਈ ਰੋਜ਼ ਕਿਰਪਾ ਮਾਲਕ ਦੀ ਸੇਵਾ ਦਿੱਤੀ ਹੈ ਮਹਾਰਾਜ ਨੇ, ਕਹਿੰਦੇ
ਰੋਜ਼ ਹੀ ਹੁੰਦੇ ਆ। ਆਹ ਹੁਣ ਜਾਣੀ ਸ਼ਹੀਦੀ ਦਿਹਾੜਾ ਤੇ। ਹਾਂ ਬਿਲਕੁਲ ਬਿਲਕੁਲ ਜੀ। ਚਲੋ ਨਾਲੇ ਕਿੱਤੇ ਲੱਗੇ ਵੀ ਹੋ, ਨਾਲੇ ਆਪਣਾ ਬੱਚਿਆਂ ਨੂੰ ਪਤਾ ਲੱਗਦਾ ਪੁਰਾਣੇ ਸਿੰਘਾਂ ਦੇ ਖਾਣੇ ਦਾਣੇ ਦਾ, ਹਨਾ।
ਨਾਲੇ ਸੇਵਾ ਦੀ ਸੇਵਾ। ਹਾਂ, ਵੀ ਸਾਡੇ ਵੀ ਖਾਲਸੇ ਦਾ ਖਾਣਾ ਕੀ ਕੀ ਪੀਣਾ ਕੀ ਸੀਗਾ, ਖਾਲਸਾ ਕਹੀ ਜਿਹੀ ਚੀਜ਼ਾਂ ਦੇ।
ਬਿਲਕੁਲ ਬਿਲਕੁਲ ਜੀ। ਤੇ ਨਾਲੇ ਸੇਵਾ ਦੀ ਸੇਵਾ, ਨਾਲੇ ਚਲੋ ਕਿੱਤਾ ਵੀ ਆ ਤੁਹਾਡਾ।
ਹਾਂ, ਅਸੀਂ ਦੇਖਾਂ ਇੱਕ ਮਤਲਬ ਗੁਰੂ ਦੀ, ਠੀਕ ਨਹੀਂ, ਵੀ ਸਾਡੇ ਆਹ ਖਾਣੇ ਪੀਣੇ ਨੇ ਸਾਡੇ।
ਠੀਕ ਆ। ਅੱਛਾ ਬਾਬਾ ਜੀ, ਮਾੜਾ ਹਿੰਮਤ ਨਾਲ ਦੱਸ ਦਿਓ ਇਹਦੀ ਰੈਸਪੀ ਕੀ ਆ, ਕੀ ਕੀ ਪਾਉਂਦੇ ਹੋ?
ਰੈਸਪੀ ਇਹਦੇ ਵਿੱਚ ਵੀਰੇ ਪੈਂਦੀ ਹੈ, ਬਦਾਮ ਪੈਂਦੇ ਨੇ, ਚਾਰੇ ਮਗਜ ਪੈਂਦੇ ਨੇਗੇ, ਖਸਖਸ ਪੈਂਦੀ ਆ, ਗੁਲਾਬ ਦੇ ਫੁੱਲ ਪੈਂਦੇ ਨੇ, ਧਾਗੇ ਵਾਲੀ ਮਿਸਰੀ ਪੈਂਦੀ ਆ ਤੇ ਕਾਲੀ ਮਿਰਚ ਪੈਂਦੀ ਆ।
ਠੀਕ ਆ ਜੀ, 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 ਠੀਕ ਆ ਜੀ।
ਬਾਕੀ ਜਿੰਨਾ ਤੁਸੀਂ ਸਵਾਦ ਬਣਾਓਗੇ, ਠੰਡੀਆਂ ਚੀਜ਼ਾਂ ਨੇ ਉਹਨਾਂ ਨਾਲ।
ਉਹਦਾ ਜੋ ਕੁਛ, ਹਾਂ ਹਾਂ, ਪਰ ਜਿੰਨਾ ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਤੁਹਾਡਾ ਦੋਸਤ ਆ।
ਹਾਂ, ਉਹ ਚੀਜ਼ ਨੂੰ ਮੈਂ ਇਲਾਇਚੀ, ਹਰੀ ਇਲਾਇਚੀ 4000 ਰੁਪਏ ਕਿਲੋ ਹੈ।
ਬਿਲਕੁਲ ਹੈਗੀ ਆ ਜੀ। ਜਿੰਨੀ ਵਾਰ ਵੀ ਪੀਤੀ ਆ ਬਾਬਾ ਜੀ, ਚਾਹੇ ਇਕੱਲੇ ਹੋਈਏ, ਚਾਹੇ ਘਰ ਦੇ ਨਾਲ ਹੋਣ, ਚਾਹੇ ਦੋਸਤ ਨਾਲ ਹੋਣ। ਆ ਮੁੰਡਾ ਕੈਮਰੇ ਵਾਲਾ ਵੀਰਾ ਸਮੀਤ ਆ, ਇਹ ਵੀ ਜਿੰਨੀ ਵਾਰ, ਜਾਣੀ ਹਰੇਕ ਵਾਰ ਅਸੀਂ ਤੁਹਾਡੀ ਸਿਫਤ ਤੇ ਕਰਦੇ ਜਾਂਦੇ ਆ।
ਬਿਲਕੁਲ।
50 ਰੁਪਏ ਦਾ ਠੰਡਾ ਲੈ ਕੇ ਪੀਣ ਨਾਲ ਤੁਹਾਡੇ ਕੋਲ ਸਦਾਈ ਦਾ ਇੱਕ ਗਲਾਸ ਸਿੱਟ ਲਾ, ਨਾ ਖਾ ਕੋਈ ਕਬਜ਼ ਰਹੇ ਬਾਬਾ ਜੀ, ਨਾ ਕੋਈ ਅੰਦਰ ਗਰਮੀ ਰਹੇ, ਐਂ ਕਲੀ ਸੇਕ ਜਿਹਾ ਨਿਕਲ ਜਾਂਦਾ। ਹੋਰ ਤਾਂ ਹੋਰ ਬਾਥਰੂਮ ਤੱਕ ਐਂ ਚਿੱਟਾ ਕਰ, ਹਨਾ ਜੀ।
ਪਰ ਚੀਜ਼ਾਂ ਠੰਡੀਆਂ ਨਹੀਂ ਨੇ ਜੀ।
ਹਾਂ, ਗਰਮੀ ਚੱਕ ਦਿੰਦੀ ਆ ਅੰਦਰੋਂ। ਤੇ ਤਾਂ ਹੀ ਬਾਬਾ ਜੀ ਤੁਹਾਡੀ ਬਹੁਤ ਬਹੁਤ ਜਿਹੜਾ ਤੁਸੀਂ ਇਹ ਲਾਇਆ ਵੇ ਨਾ, ਇਹਦਾ ਤੁਹਾਡਾ ਸਟਾਲ ਇੱਕ ਤਾਂ ਵੀ ਸਫਾਈ ਬਹੁਤ। ਵੀ ਘੁੰਮ ਕੇ ਆਈ ਮਾੜਾ ਦਿਖਾਈ, ਆਹ ਸਾਰੇ ਪਾਸੇ ਦਿਖਾ ਦੇ।
ਕੋਈ ਨਹੀਂ, ਬਸ
ਆ ਜਾ ਇੱਧਰ ਆ ਜਾ ਬਾਬਾ, ਇੱਧਰ ਹੀ ਕਿਹੜਾ ਕਰੋ ਦਿਖਾ ਦੇ। ਸਫਾਈ ਦੇਖੋ ਜੀ,
ਤੁਹਾਨੂੰ ਸਾਫ ਸੁਥਰਾ ਸਾਰਾ ਦਿਖਾ।
ਉੱਤਰ ਆਇਆ ਵੀ ਘੁੰਮ ਕੇ ਦੇਖੋ ਜੀ, ਸਫਾਈ ਦੇਖੋ। ਆ ਚੀਜ਼ਾਂ ਮੂਹਰੇ ਪਈਆਂ ਨੇ ਸਾਰੀਆਂ, ਜਿਹੜੀਆਂ ਜਿਹੜੀਆਂ ਆਈਟਮਾਂ ਬਾਬਾ ਜੀ ਵਿੱਚ ਪਾਉਂਦੇ ਨੇ, ਠੀਕ ਆ ਕਿ ਨਹੀਂ?
ਬਿਲਕੁਲ।
ਤੇ ਉਧਰ ਬੋਰਡ ਤੇ ਹੀ ਮਾਰਦੀ ਮਾੜਾ ਜਿਹਾ ਯਾਰ।
ਜਦੋਂ ਵੀ ਕੋਈ ਮੇਰਾ ਵੀਰ ਇੱਥੋਂ ਦੀ ਲੰਘਿਆ ਕਰੇ, ਬਾਬਾ ਜੀ ਦੀ ਸ਼ਰਦਾਈ ਜ਼ਰੂਰ ਪੀ ਕੇ ਜਾਵੇ। ਇੱਕ ਛੋਟਾ ਗਲਾਸ ਆ 30 ਰੁਪਏ ਦਾ, ਵੱਡਾ ਗਲਾਸ ਆ 50 ਰੁਪਏ ਦਾ। ਬਾਬਾ ਜੀ, ਕੋਈ ਹੋਰ ਤੁਹਾਡੇ ਵੱਲੋਂ ਕੋਈ ਸੰਦੇਸ਼ ਨੌਜਵਾਨਾਂ ਨੂੰ ਵੀ ਜਿਹੜੇ ਦਾਰੂਆਂ ਦੂਰੂਆਂ ਪੀਂਦੇ ਨੇ ਜਾਂ ਮਾੜੇ?
ਬਸ ਠੀਕ ਹੈ ਜੀ। ਸੰਦੇਸ਼ਾ ਤਾਂ ਇਹੀ ਹੈ, ਸੰਦੇਸ਼ਾ ਤਾਂ ਇਹੀ ਹੈ ਵੀਰੇ, ਬਸ ਗੁਰੂ ਵਾਲੇ ਬਣੋ, ਸਹੀ ਹੈ ਪੀੜ੍ਹੀ ਨੂੰ।
ਗੁਰੂ ਵਾਲੇ ਬਣੋ, ਬਿਲਕੁਲ ਜੀ। ਹਾਂ, ਤੇ ਮੇਰਾ ਇੱਕ ਹੋਰ ਸੰਦੇਸ਼, ਬਿਲਕੁਲ ਬਿਲਕੁਲ, ਮੇਰਾ ਤੁਹਾਡੇ ਥਰੂ ਇੱਕ ਮੇਰਾ ਹੋਰ ਸੰਦੇਸ਼ ਆ ਵੀ ਜਿਹੜਾ 250-300 ਰੁਪਇਆ ਦਾਰੂ ਦੀ ਬੋਤਲ ਤੇ ਖਰਚ ਕਰਦੇ ਹੋ, ਉਹਦੇ ਨਾਲ ਸਾਰੇ ਪਰਿਵਾਰ ਨੂੰ ਇਹ ਚੀਜ਼ ਪਿਲਾਓ, ਨਾਲੇ ਤਾਂ ਦੁੱਖ ਟੁੱਟਣਗੇ, ਠੀਕ ਹੈ, ਬਿਮਾਰੀਆਂ ਦੂਰ ਹੋਵਾਂਗੇ।
ਬਸ ਆਹੀ ਦੇਖਾ ਵੀ ਅਸੀਂ ਸਾਡੇ ਪੈਦਾ, ਸਾਡਾ ਖਾਣਾ ਵੀ ਇਹ ਆ, ਸਾਡਾ ਪੀਣਾ ਵੀ ਹੈ, ਅਸੀਂ ਗਲਤ ਚੀਜ਼ਾਂ ਨਾ ਨਸ਼ੇ ਵਰਤਣੇ ਨੇ। ਬਿਮਾਰੀਆਂ ਤੋਂ ਦੂਰ ਹੋਵਾਂਗੇ, 100 ਬਿਮਾਰੀਆਂ ਦਾ ਇਲਾਜ ਹੈ ਜੀ।
ਹਾਂ, ਜਿੱਥੇ ਉਹ 300 ਦੀ ਬੋਤਲ ਤੇ ਖਰਚ ਕਰਦੇ ਹੋ, 200 ਦੀ ਆਹੀ ਘਰਦਿਆਂ ਨੂੰ ਪਿਲਾਓ, ਕਿਆ ਬਾਤ ਹੈ ਗਰਮੀ ਦੇ ਵਿੱਚ।
ਸਾਰਾ ਟੱਬਰ ਪੀਊਗਾ, ਉਹਨੇ ਇਕੱਲੇ ਨੇ ਪੀ ਕੇ ਮੂਤਰ
ਬਿਲਕੁਲ ਬਿਲਕੁਲ ਨਹੀਂ ਬਾਬਾ ਜੀ, ਦੇਖ, ਬਿਲਕੁਲ ਬਿਲਕੁਲ ਜੀ, ਸਹੁੰ ਲੱਗੇ ਜੀ, ਬਹੁਤ ਵਧੀਆ ਸ਼ਰਦਾਈ ਬਣਾਉਂਦੇ। ਸੋ ਵੀਰੋ, ਮੇਰੀ ਵੀ ਬੇਨਤੀ ਆ, ਬਾਬਾ ਜੀ ਨੂੰ ਕਾਮਯਾਬ ਕਰੋ।
ਬਹੁਤ ਧੰਨਵਾਦ ਜੀ।
ਗੁਰੂ ਦਾ ਸਿੰਘ ਆ ਜੀ, ਇਮਾਨਦਾਰ ਹੋ ਕੇ ਕੰਮ ਕਰਦਾ, ਸਾਫ ਸੁਥਰਾ, ਐਨ ਸਫਾਈ ਰੱਖਦੇ ਨੇ, ਹੈਲਥ ਪੱਖੋਂ ਹਾਈਜੀਨਿਕ ਆ ਸਾਰਾ ਕੁਝ। ਸੋ ਬਾਬਾ ਜੀ ਨੂੰ ਸੇਵਾ ਦਾ ਮੌਕਾ ਦਿਓ। ਲੰਘਦੇ ਕਰਦੇ ਖੰਨਾ ਮਲੇਰਕੋਟਲਾ ਰੋਡ ਤੇ ਈਸੜੂ ਕਸਬੇ ਦੇ ਵਿੱਚ ਆਪਣੇ ਸ਼ਹੀਦ ਕਰਨੈਲ ਸਿੰਘ ਪਾਰਕ ਆ ਜੀ ਇਹ, ਇਹਦੇ ਸਾਹਮਣੇ ਬਾਬਾ ਜੀ ਦਾ ਇੱਥੇ ਸਟਾਲ ਆ ਸ਼ਰਦਈ ਦਾ।
ਹਾਂਜੀ,
ਜ਼ਰੂਰ ਬਾਬਾ ਜੀ ਨੂੰ ਸੇਵਾ ਦਿਓ, ਮੌਕਾ ਦਾ ਜਾਣੀ ਪੀ ਕੇ ਜਾਏ ਇੱਥੋਂ ਜਦੋਂ ਵੀ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।